ਸਤਿ ਸ੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਬਣਾ ਰਹੇ ਸੀ ਜੀ ਸਬਜ਼ੀ। ਸਬਜ਼ੀ ਬਣਾਵਾਂਗੇ ਜੀ ਆਪਾਂ ਆਲੂ ਗੋਭੀ। ਆਲੂ ਗੋਭੀ ਕੱਟ ਕੇ ਕਰ ਲਈ ਤਿਆਰ, ਤੜਕਾ ਵੀ ਆਪਾਂ ਕੱਟ ਲਿਆ ਜੀ। ਇੱਧਰ ਆਪਾਂ ਕੜਾਹੀ 'ਚ ਪਾ ਕੇ ਰੱਖ ਲਿਆ ਸੀ ਘੀ, ਤੇ ਪਹਿਲਾਂ ਨਾ ਗਰਮ ਹੋ ਗਿਆ ਸੀ ਤੇ ਘੀ ਬਹੁਤ ਹਨਾ, ਤੇ ਧੂੰਆਂ ਜਿਹਾ ਛੱਡ ਗਿਆ ਸੀ ਤੇ ਐਨ ਚੰਗੀ ਤਰ੍ਹਾਂ ਗਰਮ ਕੜ ਗਿਆ ਸੀ ਤੇ ਮੈਂ ਬੰਦ ਕਰਤਾ ਜੀ। ਆਪਣਾ ਤੜਕਾ ਨਾ ਤਿਆਰ ਨਹੀਂ ਸੀ। ਤੇ ਇੱਧਰ ਆਪਣਾ ਪਿਆਜ਼ ਕੱਟ ਕੇ ਰੱਖ ਲਏ ਜੀ, ਤੇ ਇਹ ਆਲੂ ਗੋਭੀ ਆਪਾਂ ਕੱਟ ਕੇ ਰੱਖ ਲਈ ਜੀ। ਹੁਣ ਆਪਾਂ ਤੜਕਾ ਲਗਾਵਾਂਗੇ, ਠੀਕ ਹੈ ਜੀ। ਤੇ ਦੋ ਲੈ ਲਏ ਆਪਾਂ ਟਮਾਟਰ। ਹੁਣ ਆਪਾਂ ਟਮਾਟਰ ਧੋ ਕੇ ਰੱਖਤੇ ਸੀ ਤੇ ਨਹਾ ਲਏ ਸੀ, ਤੇ ਕੱਪੜੇ ਹਜੇ ਸਾਰੇ ਧੋਏ ਗਏ ਤੇ ਕੱਪੜੇ ਅੰਦਰਲੇ ਚੱਕਣੇ ਵਾਲੇ ਪਏ ਆ। ਲਓ ਜੀ, ਆਪਾਂ ਸਬਜ਼ੀ ਤੜਕ ਲਗੇ। ਜੀਰਾ ਪਾ ਲਾਂਗੇ ਜੀ ਆਪਾਂ। ਜੀਰਾ ਤੜਕ ਗਿਆ ਜੀ, ਪਿਆਜ਼ ਪਾ ਦਿੰਦੇ ਹਾਂ। ਲਓ ਜੀ, ਆਪਣੀ ਸਬਜ਼ੀ ਬਣ ਗਈ ਸੀ ਤੇ ਆਟਾ ਗੁੰਨ ਲਿਆ ਸੀ ਜੀ, ਆਪਾਂ ਰੋਟੀ ਬਣਾਉਣ ਲੱਗ ਗਏ ਸੀ ਜੀ। ਤੇ ਉਸ ਤੋਂ ਬਾਅਦ ਨਾ ਬੇਟੇ ਨੇ ਫੋਨ ਲੈ ਲਿਆ ਸੀ ਜੀ, ਉਸਕਾ ਫੋਨ ਖਰਾਬ ਹੋ ਰਿਹਾ, ਤੇ ਫਿਰ ਆਪਾਂ ਉਹਨਾਂ ਨੂੰ ਫੋਨ ਦੇਤਾ ਸੀ ਤੇ ਆਪਾਂ ਵੀਡੀਓ ਬਣੀ ਨਹੀਂ ਅੱਗੇ। ਤੇ ਹੁਣ ਬਸ ਆਪਾਂ ਰੋਟੀ ਬਣਾਉਣ ਲੱਗ ਗਏ ਸੀ ਜੀ। ਕੱਪੜੇ ਆਪਣੇ ਮਸ਼ੀਨ 'ਚ ਪਾਏ ਪਏ ਆ ਜੀ, ਤੇ ਉਹ ਆਪਾਂ ਸੁੱਕਣੇ ਪਾਣੇ ਆ ਜੀ। ਫਿਰ ਰੋਟੀ ਵਾਲੇ ਭਾਂਡੇ ਹੋ ਜਾਣਗੇ, ਉਹ ਧੋਵਾਂਗੇ ਜੀ। ਤੇ ਛੋਟੇ ਦਿਨ ਆ ਤੇ ਕੰਮ ਜ਼ਿਆਦਾ ਜੀ। ਕੱਪੜੇ ਨਾ ਕੁਛ ਆਪਣੇ ਕੱਲ੍ਹ ਦੇ ਧੋਏ ਹੋਏ ਆ ਜੀ, ਕੁਛ ਅੱਜ ਦੇ, ਤੇ ਸੁੱਕਦੇ ਨਹੀਂ ਨਾ, ਧੁੱਪ ਨਹੀਂ ਆ ਰਹੀ ਨਾ। ਜੇ ਤਾਂ ਧੁੱਪ ਆਉਂਦੀ ਹੋਵੇ ਫਿਰ ਤਾਂ ਸੁੱਕ ਜਾਣ, ਤੇ ਬਹੁਤ ਜ਼ਿਆਦਾ ਹੋਏ ਪਏ ਆ ਜੀ ਕੱਪੜੇ। ਤੇ ਬਸ ਜੀ ਕੱਪੜੇ ਪਾਵਾਂਗੇ ਜੀ ਰੋਟੀ ਰੂਟੀ ਖਾ ਕੇ ਸੁੱਕਣੇ, ਤੇ ਫਿਰ ਆਪਾਂ ਜਿਹੜੇ ਕੰਮ ਆ ਜੀ ਕਰੀ ਜਾਵਾਂਗੇ ਜੀ। ਆਹ ਤੁਹਾਨੂੰ ਰੇਡੀਓ ਦੀ ਆਵਾਜ਼ ਆ ਰਹੀ ਹੋਣੀ ਜੀ, ਕਿਸੇ ਦੇ ਨਾ ਅਖੰਡ ਪਾਠ ਸੀ ਇੱਥੇ ਲਾਗ, ਤੇ ਆਵਾਜ਼ ਆ ਰਹੀ ਆ, ਪਤਾ ਨਹੀਂ ਤੁਹਾਨੂੰ ਆ ਰਹੀ ਹੈ ਪਤਾ ਨਹੀਂ ਨਾ, ਸ਼ਾਇਦ ਆ ਰਹੀ ਹੋਣੀ ਹੈ ਵਿੱਚ ਵੀਡੀਓ ਦੇ।
ਤੇ ਲਓ ਜੀ, ਰੋਟੀ ਬਣਾ ਲਈਏ ਆਪਾਂ। ਰੋਟੀ ਖਾ ਕੇ ਫੇਰ ਹੀ ਪਾਵਾਂਗੇ ਕੱਪੜੇ ਸੁੱਕਣੇ। ਤੇ ਬਿਲਕੁਲ ਵੀ ਨਹੀਂ ਧੁੱਪ ਨਿਕਲਦੀ, ਬਿਲਕੁਲ ਵੀ ਸੂਰਜ ਆ ਨਹੀਂ ਰਿਹਾ ਤੇ ਤਰਸ ਰਹੇ ਆ ਸੂਰਜ ਨੂੰ, ਦਰਸ਼ਨ ਪਾਉਣੇ ਆ ਸੂਰਜ ਦੇ। ਨਾਲੇ ਕੱਪੜੇ ਸੁੱਕ ਜਾਂਦੇ, ਨਾਲੇ ਆਪਾਂ ਦਰਸ਼ਨ ਪਾ ਲੈਂਦੇ, ਨਾਲੇ ਧੁੱਪ ਸੇਕ ਲੈਂਦੇ। ਤੇ ਨਿਆਣਿਆਂ ਨੂੰ ਛੁੱਟੀਆਂ ਵੀ ਵੱਧ ਗਈਆਂ ਠੰਡ ਕਰਕੇ, ਕੋਈ ਠੰਡ ਬਹੁਤ ਜ਼ਿਆਦਾ ਹੋ ਗਈ ਨਾ, ਤੇ ਤਾਂ ਕਰਕੇ ਹੁਣ ਛੁੱਟੀਆਂ ਵੱਧ ਗਈਆਂ। ਲਓ ਜੀ, ਆਪਾਂ ਰੋਟੀ ਬਣਾ ਲਈਏ ਜੀ ਫਿਰ। ਲਓ ਜੀ, ਰੋਟੀ ਰੂਟੀ ਬਣਾ ਕੇ, ਖਾ ਪੀ ਕੇ ਆਪਾਂ ਗੈਸ ਕਰਤਾ ਸਾਫ਼। ਠੀਕ ਆ ਜੀ, ਭਾਂਡੇ ਵੀ ਸਾਫ਼ ਕਰਤੇ। ਤੇ ਲਓ ਜੀ, ਹੁਣ ਆਪਾਂ ਕੱਪੜੇ, ਤੇ ਥੋੜ੍ਹੀ ਥੋੜ੍ਹੀ ਧੁੱਪ ਨਿਕਲ ਆਈ, ਕੱਪੜਿਆਂ ਦਾ ਨਾ ਅਲ ਥਲ ਕਰ ਦਈਏ, ਪਾਸੇ ਜੇ ਬਦਲ ਦਈਏ। ਤੇ ਠੀਕ ਆ ਜੀ, ਭਾਂਡੇ ਭੁੰਡੇ ਸਾਫ਼ ਕਰਤੇ, ਹੁਣ ਇਹਨਾਂ ਨੂੰ ਲਾ ਦਾਂਗੇ ਫਿਰ ਭਾਂਡਿਆਂ ਨੂੰ ਜਦੋਂ ਸੁੱਕ ਗਏ। ਤੇ ਗੈਸ ਆਪਾਂ ਕਰਤਾ ਸਾਫ਼। ਤੇ ਚਲੋ ਜੀ, ਕੱਪੜੇ ਸੁੱਕਣੇ ਪਾ ਆਂਦੇ ਆਪਾਂ। ਆ ਗਏ ਸੀ ਆਪਾਂ ਪੁਰਾਣੇ ਘਰ 'ਚ ਤੇ ਆਪਾਂ ਤੋੜ ਰਹੇ ਹਾਂ ਜੀ ਬੈਂਗਣ। ਤੇ ਦੇਖੋ ਜੀ, ਸਬਜ਼ੀ ਬਣਾਵਾਂਗੇ ਸ਼ਾਮ ਨੂੰ ਇਹਨਾਂ ਦੀ। ਤੇ ਤੋੜ ਕੇ ਲੈ ਜਾਂਦੇ ਹਾਂ ਜੀ ਜਿਹੜੇ ਦੋ ਚਾਰ ਹੈ। ਤੇ ਦੇਖੋ ਜੀ, ਕੋਰਾ ਕਿਸ ਤਰ੍ਹਾਂ ਜੰਮਿਆ ਪਿਆ ਜੀ। ਦੇਖੋ ਜੀ, ਪਾਣੀ ਕਿੰਨਾ ਜ਼ਿਆਦਾ। ਡੰਡਾ ਹੀ ਟੁੱਟ ਗਿਆ, ਬੂਝਾ ਹੀ ਟੁੱਟ ਗਿਆ। ਤਿੰਨ ਆ ਜੀ, ਸਰ ਜੇਗਾ, ਸਬਜ਼ੀ ਬਣਾ ਲਾਂਗੇ। ਇਹ ਤਾਂ ਲੱਗੇ ਪਿਆ ਹੋਰ। ਆਹ ਟਾਹਣੀ ਟੁੱਟ ਗਈ। ਇਹ ਸੁੱਕੇ ਪਏ ਆ ਵਿੱਚ ਵਿੱਚ। ਇਹ ਵੀ ਟੁੱਟ ਗਏ ਹਨਾ, ਇਹ ਵੀ ਆਪਾਂ ਤੋੜ ਲੈਂਦੇ ਆ ਜਿਹੜੀ ਟਾਹਣੀ ਟੁੱਟ ਗਈ। ਤੇ ਕੱਪੜੇ ਆਪਾਂ ਪਾ ਆਂਦੇ ਸੀ, ਮੈਂ ਚਲੋ ਇੱਧਰ ਆ ਗਏ ਸੀ ਆਪਾਂ ਬਾੜੇ 'ਚ। ਲੈਣ ਤਾਂ ਆਏ ਸੀ ਜੀ ਆਪਾਂ ਮੇਥੇ। ਪੰਜ ਹੋ ਗਏ ਜੀ, ਹਨਾ। ਬਹੁਤ ਪੁਰਾਣੇ ਬੂਟੇ ਆ ਜੀ ਬੈਂਗਣਾਂ ਦੇ ਪੇਡੇ। ਮੇਥੀ ਲੈਣ ਆਏ ਸੀ ਜੀ, ਮੇਥੀ ਨਾ ਹੋਈ ਪਈ ਸੀ, ਮੈਂ ਚਲੋ ਪਹਿਲਾਂ ਬੈਂਗਣ ਹੀ ਕਰ ਲਾਂਗੇ ਆਪਾਂ, ਸਬਜ਼ੀ ਬਣਾ ਲਾਂਗੇ। ਦੋ ਨੇ ਲੱਗੇ ਪਏ ਆ, ਇਹਨੂੰ ਪਤਾ ਨਹੀਂ ਕਿਆ ਹੋ ਗਿਆ, ਫਟ ਜੇ ਗਿਆ, ਇਹ ਤਾਂ ਖਰਾਬ ਹੋ ਗਿਆ ਇਹ ਤਾਂ।
ਤੋੜ ਦਿੰਦੀ ਹਾਂ, ਤਾਂ ਖਰਾਬ ਹੋ ਗਿਆ, ਮੂੰਹ ਜਿਹਾ ਖੁੱਲ੍ਹ ਗਿਆ ਇਸਕਾ ਬੈਂਗਣ ਤੇ। ਇੱਕ ਆਹ ਲੱਗਿਆ ਪਿਆ। ਚਲੋ ਜੀ, ਕਰਦੇ ਆਪਾਂ ਵੀਡੀਓ the and. ਛੋਟੀ ਜਿਹੀ ਵੀਡੀਓ ਬਣਾਈ ਹੈ ਜੀ ਆਪਾਂ, ਤੇ ਵੱਧ ਤੋਂ ਵੱਧ ਪਿਆਰ ਦੇਣਾ ਜੀ। ਇਹ ਐਲੋਵੇਰਾ ਜੈਲ ਤੇ ਪਤਾ ਨਹੀਂ ਕਿਆ ਦੇਖੇ ਫੁੱਲ ਜਿਹਾ ਨਿਕਲਿਆ ਆ, ਦਿਖ ਰਿਹਾ ਜੀ, ਪਤਾ ਨਹੀਂ ਕਿਆ ਚੀਜ਼ ਹੈ ਇਹ। ਤੇ ਸਾਗ ਵੀ ਆਪਣਾ ਹਜੇ ਇੱਕ ਵਾਰੀ ਵੀ ਨਹੀਂ ਆਪਾਂ ਤੋੜਿਆ। ਲਓ ਜੀ, ਬੈਂਗਣ ਲੈ ਜਾਈਏ ਵੀ ਬੋਟੀ ਚੱਕ ਲਈਏ, ਫਿਰ ਆਪਾਂ ਲੈ ਜਾਂਗੇ। ਤੇ ਹੁਣ ਚੱਲਦੇ ਆਪਾਂ ਘਰ ਨੂੰ, ਠੀਕ ਆ ਜੀ।